ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ 6 ਪੋਹ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਤਾਂ ਸਮੇਂ ਦੇ ਸ਼ਾਸਕਾਂ ਨੇ ਜੋ ਝੂਠੀਆਂ ਸੌਹਾਂ ਖਾਧੀਆਂ ਸੀ, ਉਹਨਾਂ ਨੇ ਆਪਣੀਆਂ ਸੌਹਾਂ ਤੋੜ ਦਿੱਤੀਆਂ ਤੇ ਗੁਰੂ ਪਾਤਸ਼ਾਹ ਜੀ ਦੇ ਪਰਿਵਾਰ ਤੇ ਭਾਵ ਸਿੰਘਾਂ ਦੇ ਉੱਪਰ ਹਮਲਾ ਕਰ ਦਿੱਤਾ। ਤੇ ਉਧਰ ਸਰਸਾ ਨਦੀ ਦਾ ਪਾਣੀ ਵੀ ਠਾਠਾਂ ਮਾਰ ਰਿਹਾ ਸੀ ਤੇ ਸਰਸਾ ਨਦੀ ਦੇ ਵਿੱਚ ਕੁਝ ਸਿੰਘ ਤੇ ਘੋੜੇ ਰੁੜ੍ਹਨ ਕਾਰਨ ਸ਼ਹੀਦ ਹੋ ਗਏ ਤੇ ਗੁਰੂ ਪਾਤਸ਼ਾਹ ਜੀ ਦਾ ਪਰਿਵਾਰ 7 ਪੋਹ ਨੂੰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਗੰਗੂ ਬ੍ਰਾਹਮਣ ਦੇ ਨਾਲ ਚਲੇ ਗਏ। ਗੁਰੂ ਗੋਬਿੰਦ ਸਿੰਘ ਜੀ ਤੇ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਰੋਪੜ ਦੇ ਵੱਲ, ਚਮਕੌਰ ਸਾਹਿਬ ਦੇ ਵੱਲ ਚਲੇ ਗਏ। ਤੇ ਜਦੋਂ ਚਮਕੌਰ ਸਾਹਿਬ ਦੇ ਵੱਲ ਚਲੇ ਗਏ, ਸਮੇਂ ਦੇ ਸ਼ਾਸਕਾਂ ਨੂੰ ਪਤਾ ਲੱਗਿਆ ਕਿ ਗੁਰੂ ਗੋਬਿੰਦ ਸਿੰਘ ਜੀ ਇਸ ਸਾਈਡ ਆਏ ਨੇ, ਤਾਂ ਉਹਨਾਂ ਨੇ ਚਮਕੌਰ ਸਾਹਿਬ ਵਿਖੇ ਪਹੁੰਚ ਕੇ ਉਹਨਾਂ ਦੇ ਉੱਪਰ ਹਮਲਾ ਕਰ ਦਿੱਤਾ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੜ੍ਹੀ ਦੇ ਉੱਪਰ ਬੈਠੇ ਆਪ ਦੁਸ਼ਮਣਾਂ ਦੇ ਨਾਲ ਲੋਹਾ ਲੈ ਰਹੇ ਨੇ, ਤੀਰਾਂ ਦੇ ਨਾਲ ਮੁਕਾਬਲਾ ਕਰ ਰਹੇ ਨੇ ਤੇ ਜਥੇ ਬਣਾ ਕੇ ਸਿੰਘ ਵਾਰੀ-ਵਾਰੀ ਦੇ ਨਾਲ ਜਾ ਰਹੇ ਨੇ। ਤੇ ਅਖੀਰ ਦੇ ਵਿੱਚ ਬਾਬਾ ਅਜੀਤ ਸਿੰਘ ਜੀ ਗੁਰੂ ਪਾਤਸ਼ਾਹ ਜੀ ਤੋਂ ਥਾਪੜਾ ਲੈ ਕੇ ਚਲੇ ਗਏ ਤੇ ਲੜਾਈ ਦੇ ਮੈਦਾਨ ਦੇ ਵਿੱਚ ਜੂਝਦੇ ਗਏ। ਜਦੋਂ ਉਹਨਾਂ ਦੇ ਹੱਥੇ ਦੇ ਵਿੱਚੋਂ ਤੀਰ ਖਤਮ ਹੋ ਗਏ, ਤਲਵਾਰ ਟੁੱਟ ਗਈ, ਤਾਂ ਸਮੇਂ ਦੇ ਜੋ ਮੁਗਲ ਸਿਪਾਹੀ ਸੀ, ਉਹਨਾਂ ਨੇ ਮੌਕਾ ਦੇਖਿਆ ਕਿ ਹੁਣ ਇਸ ਗੁਰੂ ਦੇ ਸਿੰਘ ਨੂੰ, ਗੁਰੂ ਦੇ ਪੁੱਤਰ ਨੂੰ ਮਾਰਿਆ ਜਾਏ, ਤਾਂ ਉਹਨਾਂ ਨੇ ਵਾਰੋ-ਵਾਰੀ ਬਾਬਾ ਅਜੀਤ ਸਿੰਘ ਜੀ ਦੇ ਛਾਤੀ ਦੇ ਉੱਪਰ ਵਾਰ ਕੀਤਾ, ਕਿਉਂਕਿ ਬਾਬਾ ਅਜੀਤ ਸਿੰਘ ਜੀ ਨਿਹੱਥੇ ਹੋ ਚੁੱਕੇ ਸਨ, ਉਹਨਾਂ ਦੇ ਪਾਸ ਕੋਈ ਸ਼ਸਤਰ ਨਹੀਂ ਸੀ। ਤੇ ਜੋ ਸਿਪਾਹੀ ਵਾਰ ਕਰ ਰਹੇ ਸੀ, ਉਹ ਚਾਹੁੰਦੇ ਸੀ ਕਿ ਸਾਨੂੰ ਸਮੇਂ ਦੇ ਸ਼ਾਸਕਾਂ ਕੋਲੋਂ ਇਨਾਮ ਮਿਲੇ, ਕਿਉਂਕਿ ਉਹਨਾਂ ਦੇ ਤੀਰਾਂ ਦੇ ਉੱਪਰ ਵੱਖੋ ਵੱਖਰੀਆਂ ਨਿਸ਼ਾਨੀ ਸਨ ਤੇ ਸਾਰੇ ਆਪੋ ਆਪਣਾ ਤੀਰ ਬਾਬਾ ਅਜੀਤ ਸਿੰਘ ਦੀ ਛਾਤੀ ਦੇ ਵਿੱਚ ਲਾ ਰਹੇ ਸੀ। ਜੋ ਔਰੰਗਜ਼ੇਬ ਦੇ ਸਮੇਂ ਦਾ ਅਖਬਾਰ ਸੀ ਦਰਬਾਰ-ਏ-ਮੌਲਾ, ਉਹਦੇ ਮੁਤਾਬਕ 392 ਫੱਟ ਜਿਹੜੇ ਬਾਬਾ ਅਜੀਤ ਸਿੰਘ ਜੀ ਦੇ ਛਾਤੀ ਦੇ ਉੱਪਰ ਲੱਗੇ, ਜੋ ਕਿ ਨਾ ਸਹਿਣਯੋਗ ਨੇ। ਧੰਨ ਹੈ ਉਹ ਰੂਹਾਂ ਜਿਨ੍ਹਾਂ ਨੇ ਸਾਡੇ ਲਈ ਇੰਨੇ ਫੱਟ ਸਹਿਣ ਕੀਤੇ। ਸਾਡੇ ਸਰੀਰ ਦੇ ਉੱਪਰ ਕੋਈ ਝਰੀਟ ਆ ਜਾਏ, ਥੋੜ੍ਹਾ ਜਿਹਾ ਜ਼ਖਮ ਹੋ ਜਾਏ, ਅਸੀਂ ਝੱਟ ਡਾਕਟਰ ਦੇ ਕੋਲ ਪਹੁੰਚਦੇ ਹਾਂ। ਤੇ ਧੰਨ ਹੈ ਉਹ ਪਿਤਾ ਜਿਹਨੇ ਆਪਣੀ ਅੱਖੀਂ ਆਪਣੇ ਪੁੱਤਰਾਂ ਨੂੰ ਤੋਰਿਆ ਤੇ ਅੱਖੀਂ ਸਾਰਾ ਹਾਲ ਵੇਖਦੇ ਰਹੇ, ਕਿਵੇਂ ਬਾਬਾ ਅਜੀਤ ਸਿੰਘ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ, ਕਿਵੇਂ ਬਾਬਾ ਜੁਝਾਰ ਸਿੰਘ ਜੀ ਨੇ ਸ਼ਹੀਦੀ ਪ੍ਰਾਪਤ।